ਬਾਈ ਬੋਦੀ ਵੀ ਸਾਰਿਆਂ ਨਾਲੋਂ ਵੱਡਾ ਗੱਪੀ ਹੈ। ਸੁਣਾਉਣਾ ਤੁਹਾਨੂੰ ਬੋਦੀ ਦੀ ਕਹਾਣੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Lucky Handiaya ਵਾਲਾ। ਨਵੇਂ ਦੋਸਤ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦੱਬ ਲਿਓ, ਅਸੀਂ ਚੁਟਕਲੇ ਸੁਣਾਉਂਦੇ ਰਹਾਂਗੇ ਤੇ ਤੁਹਾਨੂੰ ਹਸਾਉਂਦੇ ਰਹਾਂਗੇ। ਦੋਸਤੋ, ਬੋਦੀ, ਭਾਂਤਾ ਤੇ ਸੁੱਖਾ ਤਿੰਨੇ ਜਣੇ ਬੈਠੇ ਗੱਲਾਂ ਬਾਤਾਂ ਕਰ ਰਹੇ ਸੀ। ਸੁੱਖਾ ਕਹਿੰਦਾ, ਬਾਈ ਬਹੁਤ ਜ਼ਿਆਦਾ ਠੰਡ ਪੈ ਰਹੀ ਆ। ਕਹਿੰਦਾ ਇੰਨੀ ਜ਼ਿਆਦਾ ਠੰਡ ਪੈ ਰਹੀ ਆ ਵੀ ਮੈਂ ਕੱਲ ਪਾਣੀ ਤੱਤਾ ਕੀਤਾ, ਅੱਗ ਵਰਗਾ ਪਾਣੀ ਤੱਤਾ ਕਰ ਲਿਆ ਸੀ। ਪਾਣੀ ਤੱਤਾ ਕਰਕੇ ਜਦੋਂ ਮੈਂ ਨਹਾਉਣ ਵਾਸਤੇ ਬੈਠਾ, ਮੈਂ ਪਾਣੀ 'ਚ ਹੱਥ ਪਾਇਆ, ਪਾਣੀ ਜੰਮ ਗਿਆ। ਭਈ ਭਾਂਤਾ ਕਹਿੰਦਾ, ਇਹ ਤਾਂ ਕੁਛ ਵੀ ਨਹੀਂ, ਸਾਡੇ ਪਿੰਡ ਇੰਨੀ ਠੰਡ ਪੈਂਦੀ ਐ, ਇੰਨੀ ਠੰਡ ਪੈਂਦੀ ਐ, ਜਦੋਂ ਕੋਈ ਮੂੰਹ 'ਚੋਂ ਭਾਫਾਂ ਕੱਢਦਾ, ਉਹ ਭਾਫਾਂ ਦੀ ਥਾਂ ਤੇ ਬਰਫ਼ ਦੇ ਗੋਲੇ ਹੀ ਮੂੰਹ 'ਚੋਂ ਨਿਕਲਦੇ ਆ। ਭਾਈ ਬੋਦੀ ਵੀ ਕਿੱਥੇ ਪਿੱਛੇ ਰਹਿਣ ਵਾਲਾ ਸੀ। ਬੋਦੀ ਕਹਿੰਦਾ, ਉਹ ਇਹ ਤਾਂ ਕੁਛ ਵੀ ਨਹੀਂ, ਸਾਡੇ ਗੁਜਰਾਤ 'ਚ ਭਾਈਓ ਤੇ ਭੈਣੋ ਇੰਨੀ ਠੰਡ ਪੈਂਦੀ ਆ, ਇੰਨੀ ਠੰਡ ਪੈਂਦੀ ਆ ਵੀ ਅਸੀਂ ਜਦੋਂ ਧੂਣੀ ਲਾਉਣ ਵਾਸਤੇ ਅੱਗ ਲਾਉਂਦੇ ਆ ਨਾ, ਅੱਗ ਵੀ ਜੰਮ ਜਾਂਦੀ ਹੈ। ਤਾਂ ਦੇਖਿਆ ਦੋਸਤੋ, ਬੋਦੀ ਦਾ ਸਭ ਤੋਂ ਵੱਡਾ ਗੱਪ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ। Thank.